ਜਦੋਂ ਦਾ ਸਿੱਖ ਆਲਮੇ ਵਜੂਦ ਵਿੱਚ ਆਇਆ, ਹਾਦਸਿਆਂ ਚੋਂ ਲੰਘਦਾ। ਪਹਿਲਾ ਹਾਦਸਾ ਨਨਕਾਣੇ ਸਾਹਿਬ, ਭਾਈ ਲਛਮਣ ਸਿੰਘ, ਉਹਨਾਂ ਨਾਲ 200 ਸਿੰਘ ਜੰਡਾਂ ਨਾਲ ਬੰਨ੍ਹ ਕੇ ਸਾੜ ਦਿੱਤੇ ਗਏ। ਨਰੈਣ ਦਾਸ ਨੇ ਬਹੁਤ ਵੱਡਾ ਇੰਤਜ਼ਾਮ ਕੀਤਾ ਹੋਇਆ ਸੀ, 18 ਪਠਾਨ ਮੁਲਾਜ਼ਮ ਰੱਖੇ ਸਨ ਅਫਗਾਨੀ। ਕੋਈ ਇਸ ਤਰੀਕੇ ਦਾ ਸਿੱਖ ਆਵੇ, ਗੁਰਦੁਆਰਾ ਸੁਧਾਰ ਦੀ ਕੋਈ ਲਹਿਰ ਚਲਾਵੇ, ਕੋਈ ਗੱਲ ਕਰੇ, ਭੁੰਨ ਦਿਓ। ਅੱਜ ਭਾਈ ਲਛਮਣ ਸਿੰਘ 200 ਸਿੰਘਾਂ ਨੂੰ ਨਾਲ ਲੈ ਕੇ ਚਲੇ। ਪਹੁੰਚਦਿਆਂ ਸਾਰ ਗੋਲੀਆਂ ਦੀ ਬੁਛਾਰ, ਤੜਪਦਿਆਂ ਹੋਇਆਂ ਨੂੰ ਫਿਰ ਜੰਡਾਂ ਨਾਲ ਬੰਨ੍ਹ ਕੇ ਥੱਲੋਂ ਅੱਗ ਨਾਲ ਸਾੜਿਆ। ਇਹ ਸ਼ਹੀਦੀ ਅਜਾਈਂ ਨਹੀਂ ਗਈ। ਨਨਕਾਣਾ ਸਾਹਿਬ ਆਜ਼ਾਦ ਹੋ ਗਿਆ। ਨਨਕਾਣਾ ਸਾਹਿਬ ਸਿੱਖਾਂ ਦੇ ਹੱਥ 'ਚ ਆ ਗਿਆ। ਨਨਕਾਣਾ ਸਾਹਿਬ ਤੇ ਗਵਾਇਆ, ਪੰਜਾ ਸਾਹਿਬ ਤੇ ਗਵਾਇਆ, ਲੱਖਾਂ ਦੀ ਸ਼ਹਾਦਤ, ਕਿਤਨੀ ਇਸਤਰੀਆਂ ਦੀ ਇੱਜ਼ਤ ਲੁੱਟੀ ਗਈ, ਕਿਤਨੀਆਂ ਦੀਆਂ ਜਾਨਾਂ ਗਈਆਂ। 1 ਲੱਖ ਦੇ ਕਰੀਬ ਸਿੱਖ ਜਿੰਦਾ ਜਲਾਏ ਗਏ ਜਾਂ ਗੋਲੀਆਂ ਨਾਲ ਭੁੰਨ ਦਿੱਤੇ। ਲਾਸ਼ਾਂ ਨਾਲ ਭਰੀਆਂ ਹੋਈਆਂ ਗੱਡੀਆਂ ਅੰਮ੍ਰਿਤਸਰ ਪਹੁੰਚਦੀਆਂ ਰਹੀਆਂ। ਜੋ ਟ੍ਰੇਨਾਂ ਵਿੱਚ ਆਂਦੇ ਰਹੇ, ਟ੍ਰੇਨਾਂ 'ਚ ਹੀ ਮਾਰ ਦਿੱਤੇ ਗਏ। ਗੱਡੀ ਪਹੁੰਚਦੀ ਰਹੀ ਅੰਮ੍ਰਿਤਸਰ, ਜੀਵਦੇ ਬੰਦਿਆਂ ਦੀ ਨਹੀਂ, ਲਾਸ਼ਾਂ ਹੀ ਆਉਂਦੀਆਂ। ਇਹ ਇੱਕ ਬਹੁਤ ਵੱਡਾ ਸਾਕਾ ਜਿਹਦੇ ਨਾਲ ਸਿੱਖ ਕੌਮ ਆਪਣੇ ਬੜੇ ਕੀਮਤੀ ਇਤਿਹਾਸਕ ਸਥਾਨ ਗਵਾ ਬੈਠੀ।